ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਆਪਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਤੁਸੀਂ ਹੁਣ ਤੱਕ ਦੋ ਬਲੌਗ ਦੇਖੇ, ਜਿਹੜੇ ਇੱਕ 'ਚ ਤਾਂ ਮੰਮੀ ਨੂੰ ਕੇਕ ਲਿੱਤਾ ਸੀ ਹਨਾ, ਤੇ ਦੂਸਰੇ ਪਾਸੇ ਸੂਟ ਖਰੀਦੇ ਵੀ ਚੱਲ ਗਿਫਟ ਦੇ ਦਈਏ। ਵੈਸੇ ਤਾਂ ਸਿਆਣੇ ਕਹਿੰਦੇ ਹੁੰਦੇ ਤੁਸੀਂ ਆਪਣੇ ਖਾਤਰ ਖਰੀਦੋ, ਲੇਕਿਨ ਅਸੀਂ ਮੰਮੀ ਨੂੰ ਬਹੁਤ ਔਖੇ ਲੈ ਕੇ ਗਏ ਸੀ ਵੀ ਮੰਮੀ ਕੁਛ ਨਹੀਂ ਹੁੰਦਾ, ਲੈ ਲਓ ਇੱਕ ਸੂਟ, ਕੋਈ ਮਾੜਾ ਨਹੀਂ ਹੈਗਾ। ਤੇ ਪਾਪਾ ਜੀ ਨੂੰ ਰਵਿੰਦਰ ਨੇ ਪਹਿਲਾਂ ਹੀ ਕੁੜਤਾ ਪਜਾਮਾ ਲਿਆ ਕੇ ਰੱਖਤਾ ਸੀ ਹੈਂ, ਕਹਿੰਦੇ ਚਲੋ ਪਾਪਾ ਜੀ ਨੂੰ ਐਨੀਵਰਸਰੀ 'ਤੇ ਦੇਵਾਂਗੇ, ਖੁਸ਼ ਹੋ ਜਾਣਗੇ। ਸੋ ਇਸ ਤਰ੍ਹਾਂ ਹੀ ਪਰਮਾਤਮਾ ਸਭ ਦੀਆਂ ਜੋੜੀਆਂ ਬਣਾਈ ਰੱਖਣ, ਠੀਕ ਹੈ, ਖੁਸ਼ੀਆਂ ਭਰੇ ਦਿਨ ਆਵੇ ਹੈ ਨਾ। ਅਤੇ ਹੋਰ ਆਪਾਂ ਕੀ ਕਹਿ ਸਕਦੇ ਹਾਂ, ਬਾਕੀ ਤਾਂ ਪਰਮਾਤਮਾ ਆਪਣੇ ਨਾਲ ਹੀ ਆ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਮੈਂ ਕਹਿੰਦੀ ਸੀ ਜਿੰਨਾ ਮੰਮੀ ਅਤੇ ਪਾਪਾ ਹੀ ਲੜਦੇ ਆ ਓਨਾ ਮੈਨੂੰ ਲੱਗਦਾ ਕੋਈ ਲੜਦਾ ਨਹੀਂ, ਪਰ ਪਿਆਰ ਵੀ ਸਭ ਦੇ ਨਾਲੋਂ ਜ਼ਿਆਦਾ ਇਹਨਾਂ ਦੇ ਵਿੱਚ ਹੈਗਾ। ਠੀਕ, ਮੰਮੀ ਦੀ ਇੱਕ ਆਵਾਜ਼ 'ਤੇ ਪਾਪਾ ਜੀ ਜਦੇ ਉੱਠ ਜਾਂਦੇ ਵੀ ਹਾਂ ਚਾਹ ਬਣਾਉਣੀ ਹੈ ਜਾਂ ਕੁਛ ਕਰਨਾ। ਸਿਹਤ ਮੰਮੀ ਦੀ ਡਾਊਨ ਹੁੰਦੀ ਹੈ, ਸਭ ਤੋਂ ਪਹਿਲਾਂ ਪਾਪਾ ਜੀ ਨੂੰ ਟੈਨਸ਼ਨ ਪੈ ਜਾਂਦੀ ਹੈ ਵੀ ਮੇਰੀ ਲਾਣੇਦਾਰਨੀ ਨੂੰ ਠੀਕ ਕਰੋ, ਕੁਛ ਵੀ ਆ ਹੋ ਜਾਂਦਾ। ਬਾਕੀ ਹੁਣ ਸਿਹਤ ਡਾਮਾਡੋਲ ਹੁੰਦੀ ਰਹਿੰਦੀ ਆ, ਪਰ ਨਹੀਂ, ਪਰ ਹੁਣ ਫਾਈਨਲੀ ਹੁਣ ਮੰਮੀ ਬਹੁਤ ਜ਼ਿਆਦਾ ਠੀਕ ਹੈ, ਖੁਸ਼ ਹੈ। ਕੁਛ ਪਤਾ ਕੀ ਗੱਲ ਆ, ਮੰਮੀ ਸਾਡੇ ਨਾਲ ਇੱਕ ਡਾਕਟਰ ਹੈ ਬਰਮਾਨੰਦ, ਠੀਕ ਹੈ, ਮੰਮੀ ਅਤੇ ਪਾਪਾ ਜੀ ਨੂੰ ਸ਼ੁਰੂ ਤੋਂ ਉਹਨਾਂ ਦੀ ਦਵਾਈ ਲੱਗਦੀ ਆ। ਮੈਂ ਬਹੁਤ ਜਗ੍ਹਾ 'ਤੇ ਪਾਪਾ ਜੀ ਅਤੇ ਮੰਮੀ ਨੂੰ ਪਹਿਲਾਂ ਦਵਾਈ ਦਵਾਤੀ ਸੀ, ਅਸੀਂ ਵੀਡੀਓ ਨਹੀਂ ਸੀ ਸ਼ੂਟ ਕੀਤੀ, ਪਰ ਕਹਿੰਦੇ ਨਹੀਂ ਉਹ 'ਤੇ ਹੀ ਖਾਣੀ ਆ। ਅਤੇ ਜਦੋਂ ਉਹ 'ਤੇ ਇੱਕ ਖੁਰਾਕਾਂ ਜਾਂ ਦੋ ਖੁਰਾਕਾਂ ਖਾਧੀਆਂ, ਹੁਣ ਬਿਲਕੁਲ ਸਹੀ ਹੋਏ ਵੇ ਆ। ਕੁਛ ਮਨ ਨੂੰ ਵੀ ਹੋ ਜਾਂਦਾ ਵੀ ਜੇ ਅਸੀਂ ਉਸ ਡਾਕਟਰ ਤੋਂ ਦਵਾਈ ਲੈਂਦੇ ਤਾਂ ਅਸੀਂ ਠੀਕ ਹੋ ਜਾਵਾਂਗੇ ਹੈ ਨਾ। ਕੁਛ ਜਦੋਂ ਸੱਟਾਂ ਸੱਟਾਂ ਲੱਗੀਆਂ ਸੀਗੀਆਂ ਉਹਨਾਂ ਦਾ ਅਕੜਾਅ ਸੀ ਹੈ ਨਾ, ਹੈਂ ਕੁਛ ਮਨਕੀਰਤ ਅਤੇ ਆਪਣੀ ਨੂਰ, ਨੂਰ ਤਾਂ ਮੰਮੀ ਦੇ ਕੋਲੇ ਸੌਂਦੀ ਆ ਹੈ ਨਾ, ਵੀ ਉਹਨੂੰ ਨੀਂਦ ਨਹੀਂ ਆਉਂਦੀ, ਜਿੱਥੇ ਨੂੰ ਵੀ ਦਾਦੀ ਜਾਊਗੀ ਨੂਰ ਨਾਲ ਜਾਊਗੀ, ਇਸ ਕਰਕੇ। ਸੋ ਹੁਣ ਆਪਾਂ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਹੁਣ ਆਪਾਂ ਕਰਦੇ ਹਾਂ ਜੀ ਫਿਰ ਸ਼ੁਰੂ ਐਨੀਵਰਸਰੀ ਦੀ, ਠੀਕ ਆ। ਸਾਰੇ ਜਾਣੇ ਬਾਹਰ ਜਾ ਕੇ ਬੈਠ ਗਏ ਆ, ਕਰਦੇ ਹਾਂ ਜੀ ਫਿਰ ਆਪਾਂ ਵੀਡੀਓ ਸਟਾਰਟ। ਲੋ ਜੀ ਕੇਕ ਅਸੀਂ ਲਿਆਂਦਾ ਜੀ ਆਹ ਰੈੱਡ ਵੈਲਵਟ ਦਾ, ਠੀਕ ਆ, ਮਿਸਟਰ ਐਂਡ ਮਿਸਿਸ ਔਜਲਾ ਲਿਖਿਆ ਵਾ। ਕਹਿੰਦੇ ਜੱਦੀ ਛੋਟੀ ਨੂੰਹ ਆਈ ਆ, ਸਾਰਾ ਘਰ ਬਸ ਇੱਧਰ ਉੱਧਰ ਕਰਿਆ ਪਿਆ, ਠੀਕ ਹੈ।
ਹਾਂ,
ਇੱਧਰ ਸਾਡੇ ਮੰਮੀ ਤੇ ਪਾਪਾ ਜੀ ਬੈਠੇ, ਬੁਲਾਓ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਹਦੇ ਹੱਸੀ ਜਾਂਦੇ ਆ? ਕੋਈ ਰਾਜ? ਦੀਦੀ ਉਹ ਦਰਵਾਜ਼ੇ ਲਗਾਇਓ ਮਾੜਾ ਜਿਹਾ, ਆਵਾਜ਼ ਬਹੁਤ ਆਉਂਦੀ ਅੰਦਰ। ਕੋਈ ਰਾਜ?
ਅਸੀਂ ਹੱਸਦੇ ਤਾਂ ਆਏ ਬਈ, ਪਹਿਲਾਂ ਤਾਂ ਲੱਗੇ ਕੱਟੇ, ਹੁਣ ਬੁੜੇ।
ਬੜੇ
ਐਂ ਕਾਤੇ ਕਰਦੇ ਆ ਤੁਸੀਂ? ਮੇਰੀ ਗੱਲ ਸੁਣੋ, ਚੱਲ ਜਵਾਨੀ ਪਹਿਰੇ 'ਚ ਨਹੀਂ ਕੱਟਿਆ, ਸੌਰੀ, ਹੁਣ ਤਾਂ ਤੁਹਾਡਾ ਖਿਆਲ ਕਰ ਰਹੇ ਆ।
ਹਾਂ, ਹੁਣ ਨਿਆਣੇ ਖਿਆਲ ਕਰਨ ਲੱਗੇ ਬੁਢੇਪੇ
ਆਹੋ, ਨਿਆਣੇ ਲੱਗੇ ਖਿਆਲ ਕਰਨ।
ਖੁਸ਼ ਵੀ
ਦਾ।
ਅਸੀਂ ਤਾਂ ਆਪਣੀ ਉਹਦੇ ਵਿੱਚ ਖੱਟਿਆ ਨਹੀਂ ਕੋਈ।
ਆ, ਕੁਛ ਵੀ ਆ। ਚਲੋ ਨਹੀਂ, ਤੁਸੀਂ ਉਹ ਕਦੇ ਵੀ ਨਹੀਂ ਮਨਾਈ ਆਪਣੀ ਐਨੀਵਰਸਰੀ?
ਨਾ, ਅਸੀਂ ਨਾ, ਕਦੇ ਵੀ ਨਹੀਂ।
ਕਦੇ ਵੀ ਨਹੀਂ? ਐਵੇਂ ਨਹੀਂ ਹੋਇਆ ਵੀ ਵੀ ਅੱਜ ਐਨੀਵਰਸਰੀ ਹੈ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ ਜਾਂ ਕੁਛ ਲੱਡੂ ਬਣਾ ਲਏ, ਮੰਮੀ ਨੇ ਮਿੱਠਾ ਬਣਾ ਲਿਆ?
ਬਸ ਉਹ ਮੱਥਾ ਟੇਕਿਆ ਨਾ ਗੁਰਦੁਆਰੇ ਆ ਕਦੇ ਜਨਾਨ ਵੈਸਾ ਹੀ ਵੈਸੇ ਕਦੇ ਜ਼ਿਆਦਾ ਨਹੀਂ।
ਹਾਂ, ਪੰਜ ਸੱਤ ਰੁਪਈਏ ਗੁਰਦੁਆਰੇ ਚੜਾਇਆ ਜੀ।
ਅੱਛਾ, ਉਸ ਟਾਈਮ ਦੀ ਗੱਲ ਕਰਦੇ ਜ਼ਿਆਦਾ।
ਹਾਂ, ਟਾਈਮ ਦੇ ਮੁਤਾਬਕ।
ਹਾਂ, ਇੱਧਰ ਮੇਰਾ ਪੁੱਤ।
ਹਾਂਜੀ, ਠੀਕ ਆ।
ਸਤਿ ਸ਼੍ਰੀ ਅਕਾਲ ਜੀ। ਇੱਧਰ ਭਾਜੀ ਵੀ ਬੈਠੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਬਹੁਤ ਭਾਈ ਰੇਅਰ ਜੇ ਬੰਦੇ ਆ, ਇਹਨਾਂ ਦੀ ਤਨਖਾਹ ਜ਼ਿਆਦਾ ਹੋ ਗਈ, ਇਸ ਕਰਕੇ ਸਾਡੀ ਵੀਡੀਓ 'ਚ ਘੱਟ ਆਉਂਦੇ ਆ। ਮਾੜਾ ਜਿਹਾ ਆਪਣਾ ਬਜਟ ਭਾਜੀ ਥੱਲੇ ਰੱਖੋ, ਅਸੀਂ ਗਰੀਬ ਬੰਦੇ ਆ। ਠੀਕ ਹੈ, ਰਵਿੰਦਰ ਕਹਿੰਦਾ ਕਣਕ ਤਾਂ ਵੇਚਤੀ, ਹਲੇ ਪੈਸੇ ਆਉਣੇ ਆ, ਫਿਰ ਤੁਸੀਂ ਮਾੜਾ ਜਿਹਾ ਦੇਖ ਕੇ ਚੱਲੋ ਸਾਡੇ ਨਾਲ।
ਨਾ ਨਾ, ਕੋਈ ਨਾ, ਕੋਈ ਚੱਕਰ
ਨਹੀਂ, ਫੇਰ ਕਹਿੰਦਾ ਤੈਨੂੰ ਪੰਜ ਪੰਜ ਹਜ਼ਾਰ ਵਾਲੇ ਸੂਟ ਦਵਾਉਂਗਾ।
ਫਿਰ ਪੰਜ ਹਜ਼ਾਰ ਵਾਲੇ ਸੂਟ ਦਵਾਉਂਗਾ ਜਦ ਆੜਤੀ ਨੇ ਪੈਸੇ ਦੇ ਦਿੱਤੇ ਜੀ। ਹੁਣ ਤੁਸੀਂ ਦੱਸ ਦਿਓ ਮਾੜੀ ਜੀ, ਸੱਚੀ ਆਈ ਹੈ ਕਿ ਝੂਠ ਆਈ ਹੈ?
ਉਹ ਮੇਰੇ ਕੰਨੀ ਦੇਖੀ ਜਾਂਦਾ ਉਹ।
ਪੰਜ ਹਜ਼ਾਰ।
ਉਹ ਦੇਖਦਾ ਕਿਤੇ ਹਾਮੀ ਨਾ ਭਰ ਦੇਵਾ ਬਾਈ ਸੱਚੀ ਉਹ।
ਭਾਜੀ ਵੀ ਸਾਨੂੰ ਸਭ ਕੁਝ ਦਵਾ ਸਕਦੇ ਆ, ਆਲ ਰਾਈਟ।
ਨਹੀਂ ਦਵਾ ਸਕਦੇ ਠੀਕ ਆ, ਭਾਜੀ ਦਾ ਵੀ ਆ ਕਦੇ ਮੈਂ ਮੈਂ ਪਰ ਗੱਲ ਸੁਣ ਲੈ ਮੇਰੀ,
ਹਾਂ।
ਭਾਜੀ ਦਾ ਵੀ ਬਜਟ ਦੇਖ ਕੇ ਚੱਲਣਾ।
ਜੇ ਪੰਜ ਪੰਜ ਹਜ਼ਾਰ ਵਾਲੇ ਸੂਟ ਦਵਾਉਣ ਲੱਗੇ ਫਿਰ ਤਾਂ ਜਿਹੜੇ ਹਿਸਾਬ ਨਾਲ ਸੂਟ ਇੱਕ ਮਹੀਨੇ ਵਿੱਚ ਲਏ ਹੁੰਦੇ ਆ ਨਾ, ਬਾ ਫੇਰ ਤਾਂ ਸਮਝ ਲਾ ਵੀ ਛੇ ਮਹੀਨੇ ਦੀ ਫਸਲ ਹੁੰਦੀ।
ਹਾਂ ਹਾਂ,
ਛੇ ਮਹੀਨੇ ਤਿੰਨ ਚਾਰ ਕਿੱਲੇ ਦਾ ਫੇਰ ਇਹਨਾਂ ਦਾ ਹੀ ਆ ਦੋਹਾਂ ਦੇ।
ਨਾ, ਛਮਾਈ ਤੇ ਛਮਾਈ ਜਦ ਫਸਲ ਆ ਗਈ ਜਦ ਇੱਕ ਲੈਤਾ।
ਨਹੀਂ, ਫਿਰ ਤਿੰਨ ਚਾਰ ਕਿੱਲੇ
ਬਸ ਠੀਕ ਆ, ਫਿਰ ਤਾਂ ਕੋਈ ਗੱਲ ਨਹੀਂ।
ਉਹ
ਦਾ ਫੇਰ ਇਹਨਾਂ ਦਾ ਹੀ।
ਨਹੀਂ, ਮੈਂ ਤਾਂ ਕਹਿਣਾ ਮੈਨੂੰ ਪੰਜ ਹਜ਼ਾਰ ਰੁਪਇਆ ਹੱਥ 'ਚ ਧਰ ਦੋ, ਠੀਕ ਆ, ਮੈਂ ਪੰਜ ਹਜ਼ਾਰ ਦੇ ਚਾਰ ਪੰਜ ਸੂਟ ਲੈ ਲੈਣੇ ਉਹਦੇ।
ਪੰਜ ਛਮਾਹੀ ਬਾਅਦ ਪੰਜ ਹਜ਼ਾਰ
ਲੈਣੇ ਮੈਂ ਵੀ ਪੈਸੇ ਹੀ ਆ।
ਮੈਂ ਵੀ ਆਇਓ ਕਰਨੇ ਆ।
ਨਾ ਨਾ ਲੈਣਾ ਸਾਡੀ ਮਰਜ਼ੀ ਆ।
ਇਹ ਨਹੀਂ ਹੈ ਵੀ ਪੰਜ ਹਜ਼ਾਰ ਦਾ ਕੱਲਾ ਇੱਕ ਸੂਟ ਲੈ ਲੈਣਾ, ਨਾ।
ਛਮਾਹੀ ਬਾਅਦ ਛੇ ਮਹੀਨੇ ਬਾਅਦ ਦੇਣਾ ਪੰਜ ਹਜ਼ਾਰ।
ਦੇਖੋ ਬਾਈ ਗੱਲ ਸੁਣੋ, ਜਿਹੜੀ ਜਿਹੜੀ ਬਾਬਾ ਜੀ ਜਾਇਜ਼ ਗੱਲ ਆ, ਛੇ ਮਹੀਨੇ ਬਾਅਦ ਨਹੀਂ ਇਹਦਾ ਸੂਟ ਕਹਿੰਦੀ ਆ ਸਾਨੂੰ ਪੰਜ ਹਜ਼ਾਰ ਵਾਲੇ ਚਾਹੀਦੇ।
ਨਹੀਂ ਪਾਪਾ ਜੀ, ਕੱਲਾ ਇੱਕ ਸੂਟ ਪੰਜ ਹਜ਼ਾਰ ਵਾਲਾ ਨਹੀਂ ਚਾਹੀਦਾ, ਵੀ ਹਰ ਮਹੀਨੇ ਜੇ ਪੰਜ ਹਜ਼ਾਰ ਰੁਪਇਆ ਦਊਂਗੇ, ਠੀਕ ਆ, ਉਹ 'ਤੇ ਚਾਰ ਪੰਜ ਸੂਟ ਅਸੀਂ ਲੈ ਕੇ ਰੱਖੂਗੇ।
ਹਾਂ
ਜਿਵੇਂ ਹੁਣ ਕੋਈ ਘਰ ਕੋਈ ਫੰਕਸ਼ਨ ਆ ਗਿਆ, ਉਹਦੇ 'ਚੋਂ ਪੈਸੇ ਥੋੜ੍ਹੇ ਜਿਹੇ ਜੋੜ ਕੇ ਉਹ ਉਸ ਟਾਈਮ ਹੈਵੀ ਸੂਟ ਲੈ ਲਾਂਗੇ, ਵੀ ਹਾਂ ਘਰ 'ਚ ਕੋਈ ਪ੍ਰੋਗਰਾਮ ਆ। ਹੁਣ ਜੇ ਅਸੀਂ ਨਾਰਮਲ ਜਿਹੇ ਸੂਟ ਪਾਈ ਫਿਰੀ ਜਾਵੇ ਹੈਂ, ਇੱਧਰ ਤੁਹਾਡੀ ਸ਼ੋਭਾ ਵੱਧ ਜੂਗੀ।
ਬਾਈ ਛੋ ਦੇਖੋ ਗੱਲ ਪਤਾ ਕਿਆ ਹੈ,
ਹਾਂ।
ਜਿਹੜੀ ਸ਼ੋਭਾ ਹੁੰਦੀ ਘਰ ਦੀ ਉਹ ਜ਼ਰੂਰੀ ਨਹੀਂ ਵੀ ਸੂਟਾਂ ਨਾਲ ਵੱਧਦੀ ਆ,
ਹਾਂ
ਅੱਛਾ,
ਠੀਕ ਆ ਵੀ ਆਪਣਾ ਦੇਖ ਮੇਰੀ ਗੱਲ ਸੁਣ,
ਗੱਲ ਚ ਦਮ ਆ।
ਆਹ ਤੇਰਾ ਜਵਾਬ ਦੇਣ ਨੂੰ ਬੈਠੀ ਹੈ, ਤਾਂ ਹੀ ਕਹਿੰਦੀ ਹੈ ਗੱਲ 'ਚ ਦਮ ਆ।
ਹਾਂ ਵੀ ਸ਼ੋਭਾ ਤਾਂ ਇਸ ਗੱਲ 'ਚ ਹੁੰਦੀ ਆ ਵੀ ਸਾਰਾ ਟੱਬਰ, ਵੈਸੇ ਮਾਲਕ ਦੀ ਫੁੱਲ ਕਿਰਪਾ ਜੀ ਸਾਡੇ ਪਰ,
ਹੂੰ
ਹਾਂ
ਸਾਰਾ ਟੱਬਰ ਰਲ ਕੇ ਰਹੋ, ਹੈ। ਕਿਤੇ ਆਏ ਨਾ ਕੋਈ ਸੋਚੇ ਵੀ ਰਵਿੰਦਰ ਇਹ ਗੱਲ ਪਤਾ ਨਹੀਂ ਕਾਹਤੇ ਕਹਿੰਦਾ। ਮੈਂ ਇਹ ਗੱਲ ਆਏ ਜਿਹੜੀ ਮੇਰੀ ਜਿੱਥੇ ਕੁ ਤੱਕ ਮੇਰੀ ਸੋਚ ਆ, ਮੈਂ ਉੱਥੇ ਤੱਕ ਕਹਿੰਦਾ। ਸ਼ੋਭਾ ਤਾਂ ਇਸੇ ਗੱਲ 'ਚ ਆ ਵੀ ਸਾਰਾ ਟੱਬਰ ਹਮੇਸ਼ਾ ਰਲ ਕੇ ਰਹੇ,
ਹਾਂ
ਇੱਕ ਮੁੱਠੀ ਰਹੇ।
ਠੀਕ ਹੈ, ਵੀ ਆਪਣੇ ਘਰਾਂ ਭਾਈ ਪਕਾਓ ਖਾਓ,
ਹੂੰ
ਹਾਂ,
ਕੋਈ ਰੌਲਾ ਨਹੀਂ ਕਿਸੇ ਦਾ, ਕੋਈ ਰੱਪਾ ਨਹੀਂ। ਜੇ ਤੁਹਾਨੂੰ ਕੋਈ ਰਸੋਈਆਂ 'ਚ ਚੀਜ਼ ਘੱਟ ਲੱਗਦੀ ਤਾਂ ਸਾਨੂੰ ਦੱਸੋ। ਹੈਂ ਮਤਲਬ
ਆਲੂ ਪਿਆਜ਼ ਸਾਡੇ ਕੋਲ ਤਾਂ ਖੁੱਲੇ
ਪਿਆਰ
ਹਾਂ
ਜੋ ਮਰਜ਼ੀ ਖਾਓ ਤੇ ਖੜਾਓ ਹੈ ਪਾਪਾ ਜੀ।
ਹਾਂ ਸ਼ੋਭਾ ਸ਼ੋ
ਯਾਰ, ਆਲੂ ਪਿਆਜ਼ ਖੁੱਲੇ ਜਾਂਦੇ, ਜੋ ਮਰਜ਼ੀ ਲੈ ਕੇ ਜਾਓ।
ਪਰ
ਸ਼ੋਭਾ ਤਾਂ ਇਸੇ ਚੀਜ਼ 'ਚ ਆ, ਸ਼ੋਭਾ ਸੂਟਾਂ 'ਚ ਨਹੀਂ ਹੈਗੀ।
ਹਾਂ
ਅੱਛਾ ਫਿਰ ਆਏ ਕਰੇ ਕਰੂੰਗੇ, ਸ਼ੋਭਾ ਕੁੜਤੇ ਪਜਾਮਿਆਂ ਚ ਆ, ਪੈਂਟ ਸ਼ਰਟਾਂ 'ਚ ਨਹੀਂ ਹੈਗੀ, ਲੋਰਾਂ 'ਚ ਨਹੀਂ ਹੈਗੀ।
ਹਾਂ,
ਵੇ ਪੈਂਟ ਕੁੜਤੇ ਪਜਾਮੇ ਪਾਉਣੇ ਸ਼ੁਰੂ ਕਰੋ।
ਕੁੜਤਾ ਪਜਾਮਾ ਪਾ ਲੂੰਗਾ। ਇਹ ਕੁੜਤਾ ਮੇਰੇ ਜਿਹੜਾ ਜਿਹੜਾ ਪ੍ਰੀ ਵੈਡਿੰਗ ਵਾਲਾ ਕੁੜਤਾ ਪਜਾਮਾ ਉਹ ਅਠਾਈ ਸੌ ਦਾ ਸਵਾਇਆ ਤਾ ਮੈਂ।
ਮੇਰੇ ਹਾਂ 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 ਫੇਰ ਦੇਖ ਲੈ, ਸਾਨੂੰ ਹਲੇ ਅਸੀਂ ਪੰਜ ਹਜ਼ਾਰ ਦੇ ਸੂਟ ਪੰਜ ਛੇ ਲੈਣ ਨੂੰ ਫਿਰਦੇ ਦੀਦੀ।
ਫੇਰ ਨਹੀਂ ਨਹੀਂ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਗੱਲ ਸੁਣ, ਇੱਕ ਮਿੰਟ ਇੱਕ ਮਿੰਟ ਗੱਲ ਮੇਰੀ ਵੀ ਸੁਣ ਲੈ।
ਆ ਗਈ ਗੱਲ ਮੂੰਹ ਪਰ, ਆਪੇ ਜ਼ਬਾਨ ਪਰ ਲਿਆਂਦੀ ਬਾਬਿਆਂ ਨੇ। ਹਾਂ ਹਾਂ ਹਾਂ
ਜਦ ਹੁਣ ਅਠਾਈ ਤੂੰ ਕਹਿੰਦੀ ਕੁੜਤੇ ਲੋਅਰ ਟੀ ਸ਼ਰਟ ਤਾਂ ਸਾਰੀ ਉਹ ਸੱਤ ਅੱਠ ਸੌ ਦੀ ਆ ਜਾਂਦੀ।
ਕਿਹਨੇ ਕਿਹਾ
ਮੈਂ ਕਹਿੰਦਾ ਕੁੜਤਾ ਪਜਾਮਾ, ਮੈਂ ਤੇਰੇ ਮੇਰੇ ਕਹਿਣ ਦਾ ਇਹ ਮਤਲਬ ਆ ਵੀ ਕੁੜਤਾ ਪਜਾਮਾ ਅਠਾਈ ਸੌ ਦਾ ਬਣਿਆ ਤਾਂ
ਤੋ? ਅੱਛਾ ਮੈਂ ਗੱਲ ਆਈ ਕਹਿਣਾ ਚਾਹੁੰਦੀ ਆ,
ਉਹ ਮਹਿੰਗਾ ਪੈਂਦਾ,
ਉਹ ਮਹਿੰਗਾ ਪੈਂਦਾ।
ਅਸੀਂ ਪਾਪਾ ਜੀ ਅਸੀਂ ਕੁਛ ਨਹੀਂ ਕਹਿਣਾ, ਆਪਣੇ ਇੱਕ ਵਾਰੀ ਦਿਲ ਪਰ ਹੱਥ ਰੱਖ ਕੇ ਆਏ ਕਹੋ
ਉਹ ਚੀਕਾਂ ਵੱਜਦੇ ਨੇ।
ਹਾਂ ਹਾਂ
ਵੀ ਹਾਂ ਰਵਿੰਦਰ, ਵੀ ਮੈਂ ਅੱਜ ਦੇ ਟਾਈਮ ਦੇ ਵਿੱਚ ਸੱਤ ਅੱਠ ਸੌ ਦੀ ਪੈਂਟ ਤੇ ਨਹੀਂ ਸੌਰੀ ਸ਼ਰਟ ਦੇ ਵਿੱਚ ਲੋਅਰ ਪਾ ਲੈਣਾ ਸੱਤ ਅੱਠ ਸੌ ਦੀ। ਆਪਣੇ ਦਿਲ ਪਰ ਹੱਥ ਧਰ ਕੇ ਇੱਕ ਵਾਰੀ ਕਹਿ ਦੋ, ਅਸੀਂ ਸੌ ਨਹੀਂ ਖੜਾਉਣੀ, ਕੁਛ ਨਹੀਂ ਕਰਾਉਣੀ, ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ।
ਨਹੀਂ ਨਹੀਂ,
ਲਾਲੂ ਕੇ ਕਟਾਈ ਲੈਣੇ।
ਚੱਲ ਮੇਰੀ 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 ਨਹੀਂ ਮੇਰੀ ਗੱਲ ਹੈ, ਇਹ ਗੱਲ ਛੱਡ ਦੇ।
ਮੈਨੂੰ ਪਤਾ ਹੈ ਲੰਦੇ ਨਹੀਂ ਹੈ,
ਮੈਂ ਤਾਂ ਚਾਰ ਪੰਜ ਸੌ ਵਾਲੀ ਵੀ ਚੀਜ਼ ਸਮਝ ਲੈ ਚੰਗੀ ਤਰ੍ਹਾਂ ਐ ਨਿਚੋੜ ਕੇ ਹੰਡਾਉਂਦਾ ਨਹੀਂ।
ਨਹੀਂ ਹਟਾਉਂਦੇ ਤਾਂ ਹੈਗੇ ਆ,
ਚੱਲ ਪਰ ਗੱਲ ਆਏ ਆ ਵੀ ਜਿਹੜੀ ਹੁਣ ਦੇਖ ਮੇਰਾ ਪਤਾ ਕਿਆ ਸਿਸਟਮ ਆ, ਮੈਂ ਹੁਣ ਰੋਜ਼ ਮੇਰੇ ਵਾਲਾ ਕੱਪੜਾ ਡੇਲੀ ਧੋ ਹੋਣਾ।
ਹਾਂ,
ਮੈਂ ਰੋਪੜ ਨੂੰ ਵੀ, ਕਿਉਂਕਿ ਮੈਂ ਰੋਪੜ ਨੂੰ ਡੇਲੀ ਜਾਣਾ, ਮੇਰੇ ਵਾਲਾ ਕੱਪੜਾ ਡੇਲੀ ਧੋ ਹੋਣਾ। ਮੈਨੂੰ ਤਾਂ ਕਰਕੇ ਥੋੜ੍ਹੇ ਜਿਹੇ ਕੱਪੜੇ ਕਹਿ ਲਾ ਵੀ ਵਧੀਆ ਜਿਹੇ ਲੈਣੇ ਪੈਂਦੇ ਆ, ਨਹੀਂ ਤਾਂ ਨਹੀਂ ਤਾਂ ਇੱਕ ਮਹੀਨੇ ਬਾਅਦ ਉਹ ਫੇਰ ਜਮਾਂ ਹੀ ਆਏ ਹੋ ਜਾਣੇ।
ਵਧੀਆ ਲੈਣੇ ਪੈਂਦੇ। ਸੁਣੋ ਤੁਸੀਂ, ਤੁਹਾਡੀ ਗੱਲ ਬਿਲਕੁਲ ਸਹੀ ਹੈ, ਤੁਹਾਡੇ ਲੈਣੇ ਵੀ ਬਣਦੇ ਮਹਿੰਗੇ ਕੱਪੜੇ, ਮੈਂ ਤੁਹਾਨੂੰ ਉਹ ਨਹੀਂ ਕਹਿੰਦੀ ਵਧੀਆ।
ਮੈਂ ਕੱਲਾ ਨਹੀਂ ਲੈਂਦਾ, ਮੈਂ ਨਾਲੇ ਕੱਲਾ ਨਹੀਂ ਲੈਂਦਾ, ਬਾਈ ਵਾਲੇ ਵੀ ਨਾਲੇ ਹੁੰਦੇ। ਹਾਂ ਹਾਂ,
ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਨਾ ਨਾ, ਜੇ ਜੇ
ਬਰਾਬਰ ਆ
ਨਹੀਂ ਨਹੀਂ ਨਹੀਂ,
ਕੱਪੜਾ ਜੇ ਕੱਪੜਾ ਆਉਂਦਾ ਤਾਂ ਦੋਹਾਂ ਦਾ ਸੇਮ ਆਉਂਦਾ, ਇਹ ਨਹੀਂ ਹੈਗਾ ਵੀ ਹਾਂ ਮੇਰੇ ਅਲੱਗ ਉਹਦੇ ਅਲੱਗ।
ਹਾਂ ਹੁਣ ਦੇਖੋ
ਮਨ ਵਿੱਚ ਫਰਕ ਨਹੀਂ ਹੈ।
ਹਾਂ
ਤੁਹਾਡੀ ਗੱਲ ਬਿਲਕੁਲ ਸਹੀ ਆ, ਤੁਸੀਂ ਬਾਹਰ ਜਾਂਦੇ ਅੰਦਰ ਜਾਂਦੇ ਹੋ ਨਾ, ਤੁਸੀਂ ਤਾਂ ਕਹਿੰਦੇ ਵੀ ਮੈਂ ਮਰਜ਼ੀ ਵਧੀਆ ਦੇਖ ਕੇ ਲੈਂਦਾ ਹਨਾ। ਅਸੀਂ ਉਹੀ ਸੂਟ ਸਸਤੇ 'ਚ ਲੈ ਲੈਂਦੇ ਹਾਂ ਸਰਦਾਰ ਜੀ, ਅਸੀਂ ਰੋਜ਼ ਪਾਉਂਦੇ ਹਾਂ ਘਸੀ ਜਾਂਦੇ ਹਾਂ, ਉਸ ਤੋਂ ਬਾਅਦ ਸਾਨੂੰ ਸੂਟ ਲੈਣ ਦਾ ਕੋਈ ਹੱਕ ਨਹੀਂ।
ਨਹੀਂ ਚੱਲ ਠੀਕ ਆ, ਮੇਰੀ ਗੱਲ ਖੜ ਜਾ, ਗੱਲ ਮੇਰੀ ਮੇਰੀ ਵੀ ਗੱਲ ਸੁਣ ਲੈ। ਮੈਂ ਰੋਜ਼ ਪਾਉਣੇ ਆ, ਹੈ ਤੁਸੀਂ ਕਿੱਥੇ ਨੂੰ ਰੋਜ਼ ਤੁਰੀਆਂ ਜਾਂਦੀਆਂ, ਮੈਨੂੰ ਐਂ ਦੱਸੋ।
ਹਾਂ ਅਸੀਂ ਘਰ ਨੂੰ ਪਾਉਣੇ ਨਹੀਂ, ਘਰ ਨੂੰ ਕੱਪੜੇ ਪਾਉਣੇ ਨਹੀਂ।
ਘਰਾਂ ਪਾਉਣੇ ਵਾਲੀ ਵੀ ਗੱਲ ਨਹੀਂ, ਪੰਜ ਪੰਜ ਹਜ਼ਾਰ ਵਾਲੇ ਘਰਾਂ ਪਾਉਣੇ ਆ।
ਮੈਂ ਤਾਂ ਤੁਹਾਨੂੰ ਕਿਹਾ ਹੀ ਨਹੀਂ ਵੀ ਕਿ ਇੱਕ ਪੰਜ ਹਜ਼ਾਰ ਦਾ ਸੂਟ ਮੈਂ ਲੈਣਾ,
ਨਹੀਂ, ਪੰਜ ਪੰਜ ਹਜ਼ਾਰ ਵਾਲੇ।
ਪੰਜ ਹਜ਼ਾਰ ਲੈਣਾ,
ਕਿਹਾ ਹੀ ਨਹੀਂ, ਕਿਹਾ ਹੀ ਨਹੀਂ।
ਹਾਂ,
ਆਏ ਕਿਹਾ ਵੀ ਪੰਜ ਹਜ਼ਾਰ ਰੁਪਇਆ ਸਾਨੂੰ ਹੱਥ 'ਚ ਧਰ ਦਿਓ,
ਪੰਜ ਪੰਜ ਹਜ਼ਾਰ ਲੈਣਾ।
ਉਹ ਬਰੀ ਵਾਲੇ ਕੱਢ, ਉਹ ਸਾਲੇ ਬਾਰਾਂ ਬਾਰਾਂ ਹਜ਼ਾਰ ਦੇ।
ਠੀਕ ਆ? ਪਾ ਲਏ ਉਹ ਸਾਰੇ। ਮੈਂ ਸੁਣ ਫੇਰ ਇੱਕ ਮਿੰਟ ਗੱਲ ਸੁਣੋ,
ਚੱਲ ਦੋ ਵੈਸੇ ਸਵਾਣੇ ਵਾਲੇ।
ਪਏ ਹਜੇ।
ਫੇਰ ਗੱਲ ਸੁਣੋ, ਮੈਂ ਤੁਹਾਨੂੰ ਕਿਹਾ ਵੀ ਤੁਸੀਂ ਮੇਰੇ ਹੱਥ 'ਚ ਪੰਜ ਹਜ਼ਾਰ ਧਰੋ, ਠੀਕ ਹੈ, ਉਹਦੇ ਵਿੱਚੋਂ ਅਸੀਂ ਪੰਜ ਛੇ ਸੂਟ ਲੈ ਲੈਣੇ, ਉਹਦੇ ਵਿੱਚੋਂ ਵੀ ਪੈਸੇ ਬਚਾ ਕੇ ਜਦ ਕੋਈ ਘਰ ਪ੍ਰੋਗਰਾਮ ਹੋਊਗਾ ਉਸ ਟਾਈਮ ਅਸੀਂ ਕੋਈ ਹੈਵੀ ਸੂਟ ਲੈ ਲੈਣਾ।
ਤੇ ਮੇਰੀ ਗੱਲ ਸੁਣ ਮੇਰੀ। ਅੱਛਾ ਚੱਲ ਆ ਗੱਲ ਨਹੀਂ, ਗੱਲ ਚੱਲ ਇਹ ਇਹ ਤਾਂ ਤੇਰੀ ਗੱਲ ਸਿਆਣੀ ਆ, ਠੀਕ ਆ, ਪਰ ਹੁਣ ਤੁਹਾਨੂੰ ਦੋਹਾਂ ਨੂੰ ਅੱਜ ਸੂਟ ਦਵਾਤੇ, ਛੇ ਮਹੀਨੇ ਮੂੰਹ ਨਾ ਕਰਿਓ, ਛੇ ਮਹੀਨੇ ਬਾਅਦ ਤੁਹਾਨੂੰ ਪੰਜ ਹਜ਼ਾਰ ਰੁਪਇਆ ਦੋਹਾਂ ਨੂੰ ਦੇ ਦੇਣਾ।
ਆਏਂ ਗੱਲ ਕਰ ਰਹੇ ਹਾਂ।
ਬਸ ਥੋੜੇ ਦਿਨ ਤੱਕ ਜਾਣਾ ਆਪਾਂ ਫਿਰ ਦੁਕਾਨ ਤੇ।
ਆਹਾ, ਇਹ ਕਿਆ ਗੱਲ ਹੋਈ ਹੈ?
ਜਾਣਾ ਅਸੀਂ, ਟੈਨਸ਼ਨ ਕਾਹਦੀ ਲੈਂਦੇ ਹੋ? ਕਾਹ ਤੇ ਅਸੀਂ ਸਾਡੀ ਕੋਈ ਜ਼ਿੰਦਗੀ ਨਹੀਂ।
ਲੈ ਦੱਸ, ਉਹ ਪੁੱਤ ਮੇਰਾ ਫੋਨ ਨਾ ਸਿੱਟਦੀ ਤੂੰ, ਲੈ ਮੈਨੂੰ ਦੇ ਦੇ।
ਅਸੀਂ ਵੀ ਤਾਂ ਸਵੇਰੇ ਉੱਠ ਕੇ ਨਿਆਰ ਹੋ ਤਿਆਰ ਹੋ ਕੇ ਇੱਕ ਵਾਰ ਤਾਂ ਆਫਿਸ ਹੀ ਜਾਂਦੇ ਆ, ਰਸੋਈ 'ਚ ਵੜਦੇ ਆ, ਆਫਿਸ ਆ ਸਾਡਾ ਉਹ।
ਲੈ ਦੱਸ। ਅੱਛਾ ਠੀਕ ਆ।
ਹਾਂ।
ਤੇ ਗੱਲ ਹੁਣ ਹੈਗੀ ਏਦਾਂ, ਹੁਣ ਟਾਈਮ ਹੋ ਗਿਆ ਅੱਠ ਵੱਜ ਚੱਲੇ,
ਅੱਛਾ
ਚਲੋ ਹੁਣ ਸੂਟਾਂ ਦਾ
ਪੌਣੇ ਅੱਠ ਹੋ ਗਏ।
ਪੌਣੇ ਅੱਠ।
ਟੌਪਿਕ ਬੰਦ ਕਰੋ।
ਅ ਭਾਈ ਸੂਟ ਤਾਂ ਚੱਲ ਆਪਾਂ ਨੂੰ ਮਿਲੇ ਜਾਣੇ, ਟੈਨਸ਼ਨ ਨੇ ਨਾਰੀ ਸ਼ਕਤੀ ਜਿੰਦਾਬਾਦ, ਵਿੱਚੇ ਮੰਮੀ ਰਲਾ ਲੈਣੀ ਆਪਾਂ ਨੇ।
ਸੂਟਾਂ ਜਿਹੜੀ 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 ਇਹ ਗੱਲ ਛਿੜੀ ਵੀ ਹੈ ਨਾ, ਜਿੱਦਾਂ ਭਾਬੀ ਨੇ ਆਪੇ ਕਿਹਾ ਦਾ ਉਹ ਵੀਡੀਓ 'ਚ, ਉਹ ਗੱਲ ਕਹਿੰਦੀ ਵੀ, ਕਹਿੰਦੀ ਛੱਪੜ 'ਚੋਂ ਮੱਝ ਕੱਢਣੀ ਯਾਰ, ਦੁਕਾਨ 'ਚੋਂ ਕਹਿੰਦੀ ਜਨਾਨੀ ਕੱਢਣੀ ਬਹੁਤ ਔਖੀ ਆ।
ਹਾਂ ਬਹੁਤ ਔਖੀ ਆ।
ਬਾਈ ਕੋਈ ਗੱਲ ਕਹਿ ਗਈ ਕਿ ਨਹੀਂ ਸੱਚੀ ਹੈ?
ਨਾ, ਸਹੀ ਗੱਲ ਆ।
ਨਾਲੇ ਆਪ ਮੰਨਿਆ ਵੀ ਐ।
ਇਹ ਗੱਲ ਮੈਨੂੰ ਇੱਕ ਵਾਰ ਜੱਗੀ ਨੇ ਕਹੀ ਸੀਗੀ। ਗੱਲ
ਇਹਨੇ ਰਿਪੀਟ ਕਰਤੀ ਆ ਦੁਬਾਰਾ।
ਨਹੀਂ ਮੈਂ ਠੀਕ ਆ ਗੱਲ ਇਹ ਤਾਂ।
ਫੇਰ ਇੱਕ ਗੱਲ ਹੋਰ ਵੀ ਹੈ ਨਾ ਸਰਦਾਰ ਜੀ, ਤੁਸੀਂ ਇਹ ਦੇਖੋ, ਇੱਕ ਸੂਟ ਲੈਣ ਨੂੰ ਅਸੀਂ ਜਿਹੜਾ ਕਿ ਛੇ ਸੱਤ ਵਾਰ ਪਾਉਣਾ, ਕਿੰਨਾ ਕੁਛ ਫੈਲਾਉਂਦੀ ਆ, ਕਿੰਨਾ ਟਾਈਮ ਲਾਉਂਦੀ ਆ, ਜਦ ਤੁਹਾਡੇ ਨਾਲ ਵਿਆਹ ਕਰੇ ਤੇ ਤੁਹਾਨੂੰ ਚੁਣਨਾ ਦੇਖੋ ਤੁਹਾਨੂੰ ਕੀ ਕਿਵੇਂ
ਹਾਂ ਅੱਛਾ,
ਤੁਹਾਨੂੰ ਪਹਿਲੀ ਵਾਰ
ਚੁਣਿਆ ਸੀ।
ਹਾਂ ਹਾਂ,
ਗੱਲ ਇੱਕ ਮਤਲਬ ਐਂ ਗੱਲ ਕਹਿਣਾ ਚਾਹੁੰਦੀ ਮੈਂ।
ਉਹ ਮੇਰੀਆਂ ਮੁੱਛਾਂ ਹੁਣ ਥੋੜੀਆਂ ਸੈੱਟ ਕਰਾਉਣੇ ਵਾਲੀਆਂ ਹੋ ਗਈਆਂ।
ਹਾਂ ਦੇਖ ਲੈ ਮੰਮੀ ਹੁਣ, ਮੰਮੀ ਦੇਖ ਲੈ ਹੁਣ,
ਆਪਣਾ ਖਰਚਾ ਨਹੀਂ ਦੇਖਦਾ ਏ, ਆਪਣਾ ਖਰਚਾ ਨਹੀਂ ਪੂਰਾ ਕਰੇ ਹੈ।
ਮੰਮੀ ਮਾਲਾ ਵਾਲੀ ਮੰਮੀ ਤੇ ਮਾਲਾ ਵਾਲੀ ਮਾਸੀ ਬਹੁਤ ਆ
ਭਾਜੀ ਕਿਆ ਕਹਿੰਦੇ, ਤੁਹਾਨੂੰ ਸਮਝ ਚ ਨਹੀਂ ਆਈ, ਮੈਨੂੰ ਸਮਝ ਆ ਗਈ ਆ।
ਵੀ ਹੁਣ ਮੇਰੀਆਂ ਮੁੱਛਾਂ ਠੀਕ ਨਹੀਂ, ਨਹੀਂ ਹੁਣ ਮੈਨੂੰ ਬਹੁਤ ਕੁੜੀਆਂ ਹਲੇ ਵੀ ਪਈਆਂ ਵਿਆਹ ਕਰਾਉਣ ਨੂੰ।
ਹਾਂ ਨਹੀਂ ਪਰ ਉਹ ਆ ਇਹਦਾ ਹੋਰੇ ਪਾਸੇ ਨੂੰ ਲੈ ਗਈ ਗੱਲ,
ਮੰਮੀ ਆਹੀ ਗੱਲ ਤੀ ਨਾ, ਆਹ ਦੇਖ ਲਓ, ਜੇ ਮੈਂ ਗਲਤ ਮੇਰੀ ਦੀਦੀ ਨੇ ਮੇਰਾ ਸਾਥ ਦਿੱਤਾ, ਸਭ ਕੁਝ ਛੱਡੋ।
ਇਹਦਾ ਹੋਰੇ ਪਾਸੇ ਨੂੰ ਗੱਲ ਲੈ ਗਈ। ਮੈਂ ਮੇਰੇ ਮੇਰੇ
ਮਾਸੀ ਨੇ ਜਦੇ ਦੱਸ ਦੇਣਾ ਮਾਲਾ ਵਾਲੀ ਨੇ।
ਇਹ ਐ ਕਹਿੰਦਾ ਨਾ ਮੁੱਛਾਂ ਖਰਚਾ ਹੋ ਗਿਆ, ਮੁੱਛਾਂ ਆ ਕੇ ਟੇਢੀਆਂ।
ਮੇਰੇ ਕਹਿਣ ਦਾ ਨਾ ਨਾ ਮੇਰੇ ਕਹਿਣ ਦਾ ਮਤਲਬ ਮੇਰੇ ਕਹਿਣ ਦਾ
ਮੰਮੀ ਬਸ, ਮੰਮੀ ਕੰਨ ਸਾਈਡ ਲੈਂਦੇ ਆ,
ਨਹੀਂ ਐ
ਮਤਲਬ ਆਏ ਆ।
ਅਸੀਂ ਤੁਹਾਡੀਆਂ ਧੀਆਂ ਏ।
ਕਹਿੰਦਾ ਹੋਣਾ ਇਹ। ਨਹੀਂ, ਕਹਿਣੇ ਦਾ ਮਤਲਬ ਮੇਰਾ ਐ ਵੀ ਐ ਕਹਿੰਦਾ ਹੋਣਾ ਇਹ।
ਨਹੀਂ ਮੇਰੀ ਗੱਲ ਮੈਂ ਮੈਂ ਦੱਸਦਾ ਮੈਂ ਕਿਹੜੀ ਗੱਲ ਕਹਿੰਦਾ।
ਕਹਿੰਦਾ ਹੁਣ ਆ ਮੰਮੀ ਨੂੰ ਵੀ ਸ਼ੋਰ ਨਹੀਂ ਹੈਗੀ ਗੱਲ।
ਮੈਂ ਇਹ ਗੱਲ ਕਹਿਣ ਨੂੰ ਫਿਰਦਾ ਵੀ ਵਿਆਹ ਵਾਲੇ ਦੇਖਿਆ ਬਈ ਆਹ ਮੁੱਛਾਂ ਕਿੱਦਾਂ ਦੀਆਂ, ਹੁਣ ਤਾਂ ਸੈੱਟ ਕਰਾਣੇ ਵਾਲੀਆਂ ਹੋਈਆਂ ਵੀਆਂ, ਜਿਹੜੇ ਹਿਸਾਬ ਨਾਲ ਫੋਟੋ ਆਈ ਦੀ ਤਾਂ ਦੇਰੇ ਨਹੀਂ ਲਾਈ, ਭੜਕ ਦੇਣੀ ਹਾਂ ਕਰਤੀ ਨੇ।
ਹਾਂ ਹਾਏ ਓ ਰੱਬਾ, ਤੁਹਾਨੂੰ ਬੜਾ ਪਤਾ ਮੈਂ ਹਾਂ ਕਰੀਏ ਮੈਂ ਨਾ ਕਰੀ। ਮੈਂ ਨਾ ਮੈਂ ਕਿਹਾ ਹਲੇ ਭਾਈ ਅੱਖਾਂ ਜ਼ਿਆਦਾ ਬੜੀਆਂ ਐ, ਨੱਕ ਨਹੀਂ ਠੀਕ ਹੈਗਾ, ਬਾਕੀ ਮਹਾਰਾਜ ਦੇ ਹੱਥ ਤਾਂ ਜਿੱਥੇ ਜਿੱਥੇ ਮਹਾਰਾਜ ਨੇ ਲਿਖਣਾ ਵੀ ਜਾਣਾ ਉੱਥੇ ਜਾਣਾ ਹੀ ਆ,
ਅੱਛਾ ਹਾਂ
ਉੱਥੇ ਤਾਂ ਬੰਦਾ ਆਪੇ ਹਾਂ ਕਰ ਦਿੰਦਾ ਹੈ ਕਿ ਨਹੀਂ, ਜਿੱਥੇ
ਠੀਕ ਆ। ਹੂੰ
ਤੂੰ ਜੀ ਮੇਰੇ ਫੋਨ ਚੜ ਪੁੱਤ, ਮੇਰੇ ਫੋਨ
ਗਾਣਾ ਪਾਣੀ ਦਾ ਹੁੰਦਾ ਏ ਲਿਖਿਆ ਵਾ।
ਪੈ ਹੁਣ ਤੁਸੀਂ ਐ ਪੁੱਛੋ ਕਿੰਨੇ ਸਾਲ ਹੋ ਗਏ ਵਿਆਹ ਨੂੰ?
ਪਾਪਾ ਆਏ।
ਵਿਆਹ ਨੂੰ ਦੇਖੋ ਗੱਲ ਪਤਾ ਕਿਆ ਜੀ, ਹੁਣ ਵਿਆਹ ਨੂੰ ਐਸਟੀਮੇਟ ਦੱਸਦੇ ਆ ਸਾਨੂੰ, ਪੱਕੀ ਡੇਟ ਨਹੀਂ ਬਾਈ, ਜਦ ਦੇ ਟਾਈਮ 'ਚ
ਐਸਟੀਮੇਟ ਯਾਰ।
ਹਾਂ
ਕੋਈ ਵੀ ਨਹੀਂ ਤਾਂ ਯਾਦ ਰੱਖਦਾ, ਕੋਈ ਕੋਈ ਹੈਗਾ ਤਾਂ ਆਪਣਾ ਟੱਬਰ ਹੈਗਾ ਵੀ ਮਤਲਬ ਸਾਦਾ ਟੱਬਰ ਜਮਾਂ ਹੀ, ਕੋਈ ਆਏ ਨਹੀਂ ਬਹੁਤ ਹਾਈ ਫਾਈ ਪੜ੍ਹੇ ਲਿਖੇ ਤੇ ਇਹਨਾਂ ਨੇ ਕੋਈ ਐਡੀ ਜ਼ਿਆਦਾ ਨਹੀਂ ਹੁਣ ਤੱਕ ਯਾਦ ਰੱਖਿਆ।
ਹਾਂ ਜੀ, ਸਧਾਰਨ ਬੰਦੇ ਜੀ ਅਸੀਂ ਤਾਂ।
ਪਰ ਅਸੀਂ ਆਈਡੀਏ ਨਾਲ ਵੀ ਇਹਨਾਂ ਦਾ ਅਪ੍ਰੈਲ ਮਈ ਵਿੱਚ ਵਿਆਹ ਹੋਇਆ ਤਾ ਪਾਪਾ ਜੀ ਔਰ ਮੰਮੀ ਦਾ, ਆਈਡੀਏ ਨਾਲ ਇਹਨਾਂ ਦੀ ਐਨੀਵਰਸਰੀ ਮਨਾਉਣ ਲੱਗੇ ਆ। ਚਲੋ ਜੇ ਡੇਟ ਯਾਦ ਵੀ ਹੁੰਦੀ ਖੁਸ਼ੀ ਦਾ ਖੁਸ਼ੀ ਹੋਗਾ, ਚਾਹੇ ਅੱਗੇ ਪਿੱਛੇ ਮਨਾ ਲਓ, ਹਨਾ ਵੀ ਇੰਨਾ ਇੰਨਾ ਕੁ ਉਹ ਹੋ ਜਾਂਦਾ ਵੀ ਹਾਂ ਚੱਲ ਨਿਆਣੇ ਨੇ ਭਾਈ ਸਾਡਾ ਵੀ ਕੇਕ ਕੱਟਿਆ, ਹਨਾ,
ਹਾਂ ਹਾਂ
ਬਸ ਹੋਰ ਕਿਆ ਚਾਹੀਦਾ ਮਾਂ ਬਾਪ ਨੂੰ।
ਆ ਆ ਇੱਕ ਖੁਸ਼ੀ ਹੁੰਦੀ ਆ।
ਹਾਂ ਜੀ,
ਤਾਂ ਕਰਕੇ ਅਸੀਂ ਸੋਚਿਆ ਅੱਜ ਵੀ ਭਾਈ ਐਨੀਵਰਸਰੀ ਮਨਾਈ ਜਾਵੇ ਮੰਮੀ ਪਾਪਾ ਜੀ ਦੀ, ਹਨਾ, ਤੇ ਤਾਂ ਕਰਕੇ ਅਸੀਂ ਕੇਕ ਲਿਆਏ। ਬਸ ਆਏ ਸਮਝ ਲਓ ਪਾਪਾ ਜੀ ਵੀ ਅੱਜ ਦੇ ਦਿਨ ਹੋਇਆ ਤਾਂ ਵਿਆਹ।
ਹਾਂ।
ਬਸ ਬਸ।
ਕਾਹਨੂੰ ਚੱਕਰਾਂ 'ਚ ਪਈ ਜਾਣਾ, ਹੈਂ, ਕਾਹਨੂੰ ਚੱਕਰਾਂ 'ਚ।
ਅੱਜ ਦਿਨ ਤੋਂ
ਹਾਂ, ਅੱਜ ਦੇ ਦਿਨ ਹੀ ਹੋਇਆ।
ਪਾਪਾ ਜੀ ਵੈਸੇ ਤੁਹਾਡੇ ਦਿਨ ਕਿੱਦਾਂ ਲੰਘੇ ਹੁਣ ਤੱਕ ਵਿਆਹ ਦੇ ਵਿੱਚ?
ਵਧੀਆ ਲੰਘ ਗਿਆ ਜੀ।
ਅੱਛਾ
ਹਾਂ
ਉਹ ਹਾਂ, ਬਹੁਤ ਵਧੀਆ
ਮੰਮੀ
ਵਧੀਆ ਲੰਘ ਗਏ, ਜ਼ਿੰਦਗੀ ਵਧੀਆ ਲੰਘੀ ਸਾਡੀ।
ਲੰਘ ਗਿਆ। ਉਹ
ਹਾਂ,
ਬਸ ਹੋਰ ਕੀ ਚਾਹੀਦਾ।
ਮਹਾਰਾਜ ਨਾ ਬਹੁਤ ਹੀ, ਹਾਂ, ਬਹੁਤ ਵਧੀਆ ਸਾਥ ਦਿਖਾਤਾ ਰੱਬ ਨੇ।
ਪਰਮਾਤਮਾ ਨੇ ਸਭ ਕੁਝ ਦਿਖਾਤਾ ਭਾਈ। ਜੇ ਤੰਗੀਆਂ ਵੀ ਕੱਟੀਆਂ ਤੀ ਮਹਾਰਾਜ ਨੇ ਦਿਨ ਫੇਰ ਤੇ ਸੱਚੇ
ਫੇਰ ਤੇ
ਹੁਣ ਬ- ਹੁਣ
ਪਾਤਸ਼ਾਹ ਨੇ, ਬੱਚੇ
ਹਾਂ
ਬਹੁਤ ਸੋਹਣਾ।
ਹੋ ਗਏ ਬਰੋਬਰ ਦੇ,
ਮਹਾਰਾਜ ਨੇ ਪੋਤੇ ਪੋਤੀਆਂ ਵਾਲੇ
ਹਾਂ ਜੀ,
ਹਾਂ, ਪੋਤੇ ਪੋਤੀਆਂ
ਕਰਤੇ,
ਹੋਰ
ਹੋ ਗਏ, ਸਭ
ਹਨਾ।
ਮਾ ਬਹੁਤ ਖੁਸ਼ੀ ਹੈ ਜੀ।
ਕੁਝ ਹੋ ਗਿਆ। ਹੁਣ ਕਾਸੇ ਚੀਜ਼ ਦੀ ਥੋੜ ਨਹੀਂ ਹੈ।
ਹਾਂ,
ਦੋ ਤੇ ਦੋ ਧੀਆਂ ਵਾਲੇ।
ਹਾਂ,
ਹਾਂ
ਦੋਤੇ ਦੋਤੀਆਂ ਵਾਲੇ, ਪੋਤੇ ਪੋਤੀਆਂ ਵਾਲੇ।
ਯਾਰ ਤੁਸੀਂ ਮਾੜੀ ਜਿਹੀ ਠੰਡ ਰੱਖੋ, ਇੱਧਰ ਬੜਾ ਵੀਰ ਬੋਲ ਹੀ ਨਹੀਂ ਰਿਹਾ, ਕੁਛ ਬੁਲਾਓ।
ਹਾਂ, ਚਲੋ ਕੋਈ ਨਹੀਂ।
ਬਾਈ ਨੂੰ
ਨਾ ਕੋਈ ਨਹੀਂ
ਸੇਮ ਹੀ ਗੱਲ ਆ ਕਾ।
ਆਏ ਕਾਤੇ
ਕੈਮਰੇ ਮੂਹਰੇ ਹਰੇਕ ਬੰਦਾ ਨਹੀਂ ਬੋਲ ਸਕਦਾ ਚੱਜ ਨਾਲ।
ਲੈ ਭਾਜੀ ਤੁਸੀਂ ਲੈ ਭਾਜੀ ਦਾ ਬਜਟ ਹੀ ਬਹੁਤ ਜ਼ਿਆਦਾ ਹੋਣ ਲੱਗ ਗਿਆ ਸਰਦਾਰ ਜੀ ਦਿਨ ਪਰ ਦਿਨ।
ਉਹ ਗੱਲ ਪਤਾ ਕਿਆ ਏ, ਇਹ ਸਾਡੀ ਹੁਣ ਥੋੜ੍ਹੀ ਜਿਹੀ ਜੱਗ ਖੁੱਲ ਗਈ, ਬਾਈ ਦੀ ਹੁਣ ਨਹੀਂ ਖੁੱਲੀ ਵੀ, ਹਰੇਕ ਬੰਦੇ ਦਾ ਆਪਣਾ ਆਪਣਾ ਫਰਕ ਹੁੰਦਾ।
ਆਪਣੀ। ਹਾਂ ਫੇਰ ਹੁਣ ਆਏ ਚੌਵੀ ਘੰਟੇ ਭਾਈ ਦੇ ਕੈਮਰਾ ਪਿੱਛੇ ਲੈ ਕੇ ਘੁੰਮਣਾ ਪੈਣਾ।
ਜੇ
ਤੈਂ ਥੱਕ ਜਾਣਾ, ਤੈਂ ਅੱਧੇ ਚ ਰਹਿ ਜਾਣਾ ਤੇ ਭਾਜੀ ਤੇਰੇ ਨੇ ਕਿਤੇ ਦਾ ਕਿਤੇ ਲੰਘ ਜਾਣਾ ਤੁਰ ਕੇ। ਜਦ ਨੈਣਾ ਦੇਵੀ ਮੰਦਿਰ ਗਏ ਸੀਗੇ ਨਾ,
ਇਹਦੀ ਠੀਕ ਹੈ, ਲੰਬੀ ਆ ਭਾਈ।
ਹਾਂ
ਤੇ
ਭਾਜੀ ਤੇਰਾ ਉਹ ਤੇ ਚੱਲ ਜਾਂਦਾ ਤੇ ਮੇਰੇ ਵਰਗੀ ਪਿੱਛੇ ਰਹਿ ਜਾਂਦੀ ਹੁੰਦੀ ਸੀ, ਰੁਕ ਜਾਓ ਭਾਈ ਰੁਕ ਜਾਓ, ਅੱਧਾ ਹਾਕਾ ਮਾਰਦਾ ਸੀ।
ਇਹਨੂੰ ਇਹਨੂੰ ਕੰਮ ਦਿਖਾਣਾ ਜਾਂਦਾ ਫਿਰ ਭਾਈ,
ਹਾਂ,
ਹਾਂ,
ਚਲ
ਇਹਨੂੰ ਕੰਮ ਦਿਖਾਣਾ
ਨਹੀਂ, ਵੈਸੇ ਵੀ
ਹੁੰਦਾ ਹੀ ਆ। ਹਾਂ ਹਾਂ ਹਾਂ
ਜਾਂਦਾ, ਐ ਹੁੰਦਾ ਵੀ ਕੰਮ।
ਬਹੁਤ ਤੇਜ਼ ਤੁਰਦੇ ਨੇ ਭਾਜੀ।
ਇਹ ਕੰਮ ਬਗੈਰ ਕੁਝ ਨਹੀਂ ਹੈਗਾ,
ਹੋਰ
ਹੋਰ
ਕੰਮ ਬਗੈਰ ਅਰੇ ਹਾਂ, ਰਿਜ਼ਕ ਬਗੈਰ ਕੁਝ ਨਹੀਂ ਹੈ,
ਨਹੀਂ, ਵੈਸੇ ਵੀ ਇਹ ਤੇਜ਼ ਤੁਰਦੇ ਆ ਥੋੜਾ।
ਹਾਂ,
ਰਿਜ਼ਕ ਤਾਂ
ਮੈਂ ਤਾਂ ਭਾਈ ਨਿਆਣਿਆਂ ਨਾਲ ਸਵਰਗ ਦਿਖਾਤਾ ਮਹਾਰਾਜ ਨਾ, ਰੱਬ ਇਹੋ ਜਿਹੇ ਬੱਚੇ ਸਭ ਨੂੰ ਦਵੇ।
ਹਾਂ
ਹੋਰ
ਬਸ
ਹਾਂ, ਸਭ ਕੁਛ ਮਹਾਰਾਜ ਨਾਲ।
ਮਹਾਰਾਜ ਸਭ ਕੁਝ ਦੇਤਾ ਭਾਈ।
ਹਾਂ ਜੀ, ਕਿਸੇ ਗੱਲ ਦੀ ਚਿੰਤਾ ਨਹੀਂ ਹੈਗੀ।
ਹਾਂ ਤੇ
ਜਿੰਨੀ ਤੰਗੀ ਕੱਟੀ ਤੀ ਉਨੀ ਮਹਾਰਾਜ ਨੇ ਸਾਨੂੰ ਸੁੱਖ ਦਿਖਾਤਾ।
ਕੋਈ ਗੱਲ, ਕੋਈ ਮਨ ਨੂੰ ਚਿੰਤਾ ਨਹੀਂ,
ਕਰਤੀ ਸੈੱਟ ਬਸ।
ਹਾਂ
ਰੱਬ ਨਾਲ ਬਹੁਤ ਵਧੀਆ ਟਾਈਮ ਲੰਘਦਾ।
ਬਿਲਕੁਲ। ਤੇ ਚਲੋ ਫਿਰ ਹੁਣ ਜ਼ਿਆਦਾ ਟਾਈਮ ਨਾ ਲਾਉਂਦੇ ਹੋਏ ਪਾਪਾ ਜੀ
ਕੇਕ ਕੱਟੋ ਯਾਰ, ਕੇਕ ਕੱਟੋ,
ਹਾਂ, ਚਲੋ ਜੀ, ਕਰੋ।
ਕਰੋ ਫਿਰ ਤਿਆਰੀ ਕੇਕ ਦੀ। ਮੰਮੀ
ਤਿਆਰੀ ਕੱਟੋ ਕਹੋ।
ਆਹੋ ਕੱਟੀਏ, ਆਹ ਤਾਂ
ਹਾਂ, ਕੋਈ ਨਹੀਂ।
ਆ ਤਾਂ ਮੈਨੂੰ ਦੇ ਦਿਓ, ਮੈਨੂੰ ਦੇ ਦਿਓ।
ਕੱਢੇ ਦਈਏ ਹੁਣ, ਆਹ ਤਾਂ ਕੱਢ ਲਓ, ਐਨੀਵਰਸਰੀ ਹੈ ਜੀ।
ਦੀਦੀ ਨੂੰ ਫੜਾਓ
Happy anniversary, happy anniversary, happy.
ਤੇ ਆ ਚਾਕਲੇਟਾਂ ਜੀਆਂ ਵੀ ਚਾਹੇ ਕੱਢੇ ਲਓ ਯਾਰ,
ਰੁਕ ਜਾ ਰੁਕ ਜਾ, ਕੱਟ ਲੈਣ
ਯਾਰ, ਕੱਟ ਕੇ ਕੱਢ ਲਿਓ।
ਚੱਲ ਕੱਟ ਲਓ ਫੇਰ, ਕੱਟ ਲਓ।
ਸਬਰ ਹੀ ਨਹੀਂ ਹੈਗਾ।
ਕੱਟੋ ਹੋਈ ਪਾਪਾ ਜੀ।
ਲਓ।
ਹੈਪੀ ਐਨੀਵਰਸਰੀ।
ਵਾਹ।
ਚਾ ਹੈਪੀ ਐਨੀਵਰਸਰੀ ਜੀ, ਵਧਾਈਆਂ ਤੁਹਾਨੂੰ।
ਇੱਕ ਛੇਲਾ ਸਾਡਾ ਸੁੱਤਾ ਪਿਆ, ਇੱਕ ਨੂੰ ਫੋਨ ਪਰ ਲਾਇਆ ਵਾ ਜੀ, ਕਿਉਂਕਿ ਫਿਰ ਥੋੜਾ ਜਿਹਾ ਹੋ ਜੂ।
ਤੇ ਲੈ ਮੰਮੀ ਉਹ ਚਮਚੇ 'ਚ ਇਹਦੇ 'ਚ ਪਾ ਲਓ।
ਪਾ ਲਓ ਭਾਜੀ।
ਪਹਿਲਾਂ ਬਾਈ ਪਾਪਾ ਜੀ ਨੂੰ ਛਕਾ ਦੇਣਾ, ਪਾਪਾ ਜੀ ਨੇ ਛਕਿਆ ਹੋਇਆ ਜੀ ਅੰਮ੍ਰਿਤ।
ਅਲੱਗ ਅਲੱਗ ਕੌਲੀ ਲਿਆਉਂਦੀ ਮੈਂ।
ਤਾਂ ਹੀ ਮੈਂ ਕਹਿੰਦੀ ਆ ਵੀ ਥੋੜੇ ਜਿਹੇ ਅਲੱਗ-ਅਲੱਗ ਲਿਆ ਦੋ ਦੀਦੀ।
ਤੇ ਇੱਕ ਕੌਲੀ ਹੋਰ ਲਿਆਓ, ਇੱਕ ਚਮਚਾ ਹੋਰ।
ਆ ਲਓ।
ਲੱਗਾ ਲੱਗਾ।
ਤੇ
ਉਹ ਵੀ ਕਹਿੰਦਾ ਮੈਨੂੰ ਕੇਕ ਖਿਲਾਓ, ਵਿੱਚ ਹਿੱਸਾ ਲੈਣ।
ਬਹੁਤ।
ਲੈ ਮੰਮੀ ਆਹ ਪਾਪਾ ਜੀ ਨੂੰ ਖਿਲਾ ਦੋ, ਆਹ ਵਾਲਾ ਪਾਪਾ ਜੀ ਤੁਹਾਨੂੰ ਖਿਲਾ ਦੋ। ਉਦਾਂ ਹੀ ਹਸਾਈ ਜਾਂਦੀ ਦੱਸ।
ਲੈ ਭਾਈ ਗੱਲ।
ਮਾਡਰਨ ਆ ਤੁਸੀਂ, ਮਾਡਰਨ, ਕੁਛ ਨਹੀਂ ਹੁੰਦਾ ਪਾਪਾ ਜੀ, ਕੁਛ ਨਹੀਂ ਹੁੰਦਾ।
ਪਾਪਾ ਜੀ, ਪਾਪਾ ਪਾਪਾ ਜੀ
ਅੱਜ ਕੱਲ ਦੇ ਪਾਪਾ ਜੀ ਆ ਤੁਸੀਂ।
ਪਾਪਾ ਜੀ ਪਾਪਾ ਜੀ ਉਹ ਨਹੀਂ, ਪਾਪਾ ਜੀ ਕਹਿੰਦੇ ਲਿਆ ਮੈਂ ਆਪੇ ਖਾ ਲੈਣਾ।
ਪਾਪਾ ਜੀ ਨੇ ਇਹ ਨਹੀਂ ਕਿਹਾ ਜਿਉਂਦੀ ਰਹਿ। ਮੈਂ ਕਿਹਾ ਪਾਪਾ ਜੀ ਕਿਤੇ ਨੇ ਕਿ ਜਿਉਂਦੀ ਰਹਤੀ ਏ।
ਪਾਪਾ ਜੀ ਹੁਣ ਤੁਸੀਂ ਮਾੜਾ ਜਿਹਾ ਖਿਲਾ ਦਿਓ।
ਉਹ ਤੁਸੀਂ ਮੰਮੀ ਦਾ ਮੂੰਹ ਮਿੱਠਾ ਕਰਾ ਦਿਓ।
ਹਾਂ
ਲੋ ਜੀ ਪਾਪਾ ਜੀ
ਆ ਨਾ ਤਾਂ ਪੁੱਠਾ ਹੀ
ਖਾ ਲਓ ਖਾ ਲਓ,
ਚਮਚਾ
ਫਿਰ।
ਹਾਂ ਐਦਾਂ ਭਰ ਲਓ।
ਭਰਦੇ ਹੋਏ ਮੰਮੀ ਜੀ ਦੇ ਮੂੰਹ ਦੇ ਵਿੱਚ ਪਾਉਂਦੇ ਹੋਏ।
ਹਾਂ
ਹਾਂ, ਲੈ ਜੀ।
ਲੈ
ਚਲੋ
ਤੇ ਬਾਈ ਜੀ ਇਹ ਨਾ ਕਹਿ ਲਓ ਵੀ ਇਹ
ਦੇ ਦਾਦੂ ਨੂੰ ਕੇਕ ਖਿਲਾ ਕੇ ਆਓ।
ਹਾਂ।
ਸਾਦਾਪਣ ਆ, ਸਾਦਾਪਣ ਗੱਲ ਆਹ ਏ, ਕੋਈ ਸ਼ੋਸ਼ੇਬਾਜ਼ੀ ਵਾਲੇ ਨਹੀਂ ਹੈਗੇ ਵੀ ਇਹ ਅੱਜ ਤੱਕ ਕਦੇ ਇਹੋ ਜਿਹਾ ਸਿਸਟਮ ਮਤਲਬ ਨਹੀਂ ਕਰਿਆ ਵਾ, ਤਾਂ ਕਰਕੇ
ਬਸ ਹੋਰ ਕੀ ਚਾਹੀਦਾ।
ਜਾ ਉੱਥੇ ਚੱਲ, ਆ ਜਾ ਆ ਜਾ।
ਸਾਦੇ ਰਹੇ ਵੇ ਅੱਜ ਤੱਕ ਜ਼ਿਮੀਦਾਰ ਟੱਬਰ ਚੋਂ ਆ।
ਵਾਹ ਜੀ ਵਾਹ। ਹਾਂ।
ਤੇ ਹਾਂਜੀ ਹਾਂਜੀ ਖੜ ਜਾਓ ਪਾਪਾ ਜੀ, ਮੈਂ ਖਿਲਾਉਣਾ,
ਤੁਸੀਂ ਵੀ ਕਰਾ ਦਿਓ ਮੂੰਹ ਮਿੱਠਾ।
ਅੱਛਾ।
ਟੈਨਸ਼ਨ ਕਾਹਨੂੰ ਲੱਤੀ ਤੁਸੀਂ।
ਪਾਪਾ ਇਹਨੂੰ ਕੇਕ ਸਵਾਦ ਲੱਗਿਆ।
ਹਾਂ ਲਓ ਜੀ,
ਪਾਪਾ ਜੀ ਰਵਿੰਦਰ ਨੂੰ ਕਹਿ ਦੋ ਹੁਣ ਜਿਉਂਦਾ ਰਹਿ ਪੁੱਤ।
ਹੂੰ, ਜਿਉਂਦੇ ਰਹੋ ਭਾਈ।
ਲਓ
ਨਾ ਮੇਰੇ ਪੁੱਤਾਂ ਦੀ ਲੰਬੀ ਉਮਰ ਹੋਵੇ।
ਭਾਈ ਹੌਲੀ।
ਨਾਲ ਪੁੱਤ ਮੇਰੇ ਕੋਲ
ਹਾਂ ਹੁਣ
ਆਇਆ ਆ ਮੰਮੀ ਨੇ ਕਿੱਦਾਂ ਗਿਆ, ਆ ਮੰਮੀ ਨੇ ਕਿੱਦਾਂ ਗਿਆ। ਆ ਜਾ ਪੁੱਤ, ਆ ਜਾ ਪੁੱਤ, ਆ ਜਾ ਪੁੱਤ, ਨਿਆਣਾ ਹੁੰਦਾ ਜਿਵੇਂ ਭਾਜੀ।
ਨਹੀਂ ਠੀਕ ਆ,
ਹੋਰ ਕਿਆ ਨਿਆਣੀ ਆ ਮੈਨੂੰ ਤਾਂ ਭਾਈ ਇਹ
ਹਾਂ।
ਠੀਕ ਆ
ਮਾਂ
ਤੇ ਤੁਸੀਂ ਵੀ
ਗੱਲ।
ਬਾਪ ਨੂੰ ਤਾਂ ਨਿਆਣੇ ਹੀ ਰਹਿੰਦੇ ਪੁੱਤ ਜੀ।
ਨਿਆਣੀ ਆ ਨਾ
ਇਹ ਨਹੀਂ ਉਹ
ਮਾਂ ਬਾਪ ਨਹੀਂ,
ਸਦਾ ਹੀ ਨਿਆਣੇ।
ਤਾਂ ਠੀਕ ਆ।
ਜਾਂ ਬੁੜੇ ਤਾਂ ਵੀ ਨੇੜੇ ਹੀ ਰਹਿੰਦੇ।
ਆਜਾ ਪੁੱਤ।
ਚਾਹੇ ਚਾਹੇ ਜਵਾਕਾਂ ਵਾਲੇ ਹੋ ਜਾਈਏ, ਮਾਂ ਬਾਪ ਵਾਸਤੇ ਤਾਂ ਉਹੀ ਛੋਟੇ ਛੋਟੇ
ਹਾਂ।
ਨਿਆਣੇ।
ਬੱਚੇ।
ਨਹੀਂ ਹਾਂ ਇਹ ਗੱਲ ਤਾਂ ਹੈ।
ਹੋਰ
ਤੇ ਇਹਦੇ ਚ ਪਾਪਾ ਜੀ ਨੂੰ ਖਿਲਾ ਦੇ ਭਾਈ, ਇਹਦੇ ਚ ਮੰਮੀ ਨੂੰ। ਆ ਜਾਓ ਭਾਈ ਹੁਣ ਵਾਰੀ ਵਾਰੀ ਸਾਰੇ।
ਲਓ।
ਜਸਟ
ਮੇਰੇ ਪੁੱਤ ਦੀ ਲੰਬੀ ਉਮਰ ਹੋਵੇ ਮੇਰੇ ਬੱਚਿਆਂ ਦੀ।
ਲਓ ਜੀ,
ਚਲੋ ਭਾਈ ਸਾਡੀ ਵਾਰੀ।
ਚਲੋ ਭਾਈ ਤੁਸੀਂ ਵੀ ਹੋ ਜਾਓ ਦੋ ਜਣੀਆਂ ਗਾਹਾਂ ਨੂੰ।
ਉਹਦਾ ਨੂਰ ਦਾ ਗਈ ਫੋਨ।
ਆ ਮੇਰਾ ਹੈ, ਆ
ਉਹ ਨਹੀਂ ਨਹੀਂ
ਉਹ ਉਧਰ
ਮੇਰੀ ਮੰਮੀ ਦਾ।
ਇਹ ਵੀ ਨਹੀਂ ਲੱਡੂ ਨੂੰ ਜਾਓ ਮੇਰੇ ਕੋਲ ਨੂੰ ਭਾਈ।
ਆ ਡੱਡੂ।
ਨਾ ਪੁੱਤ।
ਉਹ ਬਸ
ਲਓ ਭਾਈ, इसका हाथ मिलाते हुए ਦਾਦੀ ਕੋਲ।
ਇਹਦੇ ਚੋਂ ਪਾਪਾ ਜੀ ਨੂੰ ਖਿਲਾ ਦੋ।
ਉਹ ਨਹੀਂ ਪੁੱਤ, ਨਹੀਂ।
ਲੈ ਨੂਰੂ ਅੰਕਿਤ ਆ ਲਓ।
ਪਾਪਾ ਜੀ, ਤੁਹਾਡੀ ਭਾਸ਼ਾ 'ਚ ਬਹੁਤ ਕੰਮ ਦਾ ਕੁੜਤਾ ਪਜਾਮਾ ਹੈ,
ਹਾਂ,
ਉਹ ਮੇਰਾ ਬੱਚਾ।
ਬਹੁਤ ਕੰਮ ਦਾ।
ਤੇ
ਆ ਮੰਮੀ ਨੂੰ ਸੂਟ ਲਿਆਂਦਾ ਸੀ।
ਹੂੰ।
ਮੰਮੀ ਨੂੰ ਭਾਈ ਸੂਟ ਲਿਆਣ ਤਾ।
ਲੈ ਬਈ।
ਇਹ ਸਾਡੇ ਸਾਰਿਆਂ ਵੱਲ ਤੇ ਗਿਫਟ ਆ ਤੁਹਾਨੂੰ।
ਅਸੀਂ ਤਾਂ ਲੈਦਾ ਲੈਦਾ ਕਹਿੰਦੇ ਤੇ ਮੰਮੀ ਕਹਿੰਦੇ ਇੱਕ ਚੀਜ਼ ਦਵਾ ਦਿਓ, ਨਹੀਂ ਮੈਂ ਕੁਛ ਵੀ ਨਹੀਂ ਲੈਣਾ।
ਹਾਂ,
ਓਏ ਮੇਰਾ ਪੁੱਤ, ਓਏ ਮੇਰਾ।
ਹਾਂ ਪੁੱਤ, ਉਹ ਮੇਰਾ ਪੁੱਤ ਤਾਂ ਪਿੱਛੇ ਰਹਿ ਗਿਆ।
ਲੱਡੂ ਸਾਡਾ ਪਿੱਛੇ ਰਹਿ ਗਿਆ ਭਾਈ। ਨੂਰੂ ਬੁਲਾਈ ਚਾਚਰੀ।
ਨੂਰੂ, ਤੂੰ ਵੀ ਲੈਣਾ?
ਨੂਰ ਨੂੰ ਖਾ।
Thank you.
ਓਏ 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 ਓਏ
ਜਮੀਆ ਜਮੀਆ।
ਓਏ ਓਏ ਓਏ।
ਉਹ ਕਿੱਥੇ ਉਹਦੇ?
ਯੰਮੀ ਯੰਮੀ।
ਦਾਦੂ ਦੇ ਪਾ ਦੇ ਮੂੰਹ ਚ, ਦਾਦੂ ਦੇ,
ਇਹ ਦਾਦੂ ਦੇ ਦਾ ਪਾ ਦੇ ਪੁੱਤ।
ਦਾਦੂ ਦੇ ਮੂੰਹ ਚ ਹੈਪੀ ਬਰਥਡੇ ਕਰ। ਫੜ ਹੱਥ।
ਹੈਪੀ ਬਰਥਡੇ ਕਰਦੇ ਮੰਮੀ ਕਹਿੰਦੀ।
ਉਹ ਹੈਪੀ ਬਰਥਡੇ ਹੋ ਗਿਆ।
ਚਮਚਾ ਹੀ ਗਵਾਤਾ ਤਾਂ।
ਨਹੀਂ ਚਲੋ ਚਲੋ ਭਾਈ।
ਹੈਪੀ ਬਰਥਡੇ ਨਹੀਂ, ਹੈਪੀ ਐਨੀਵਰਸਰੀ ਆ।
ਦਾ
ਹਾਂ,
ਨਹੀਂ ਚੱਲ
ਇਹ
ਮੈਂ ਦਾਦੀ ਨੂੰ ਖਿਲਾ ਦੇ। ਹਾਂ, ਸ਼ਾਬਾਸ਼, ਖੁਸ਼ ਹੋ ਗਿਆ ਲੱਡੂ ਸਾਡਾ।
ਆਇਆ।
ਚਲੋ ਠੀਕ ਆ ਜੀ, ਫਿਰ ਹੁਣ ਅਸੀਂ ਛਕ ਲਈਏ।
ਠੀਕ ਹੈ।
ਤੁਸੀਂ ਵੀ ਅੱਜ ਜਿਹਨੇ ਜਿਹਨੇ ਛਕਣਾ, ਅਗਲੇ ਬਲੌਗ 'ਚ ਮਿਲਦੇ ਆ।
ਉਹ ਵਾਹ ਬਈ ਵਾਹ, ਉਹ ਵਾਹ ਬਈ ਵਾਹ।
Thank you so ਮੱਚ. ਛੋਟੀਆਂ ਛੋਟੀਆਂ ਖੁਸ਼ੀਆਂ ਦੇ ਪਲ ਅਸੀਂ ਇਦਾਂ ਹੀ ਸਾਂਝੇ ਕਰਦੇ ਰਵਾਂਗੇ, ਠੀਕ ਆ?
ਹਾਂ
ਚਲੋ।
ਤੇ ਪਰਮਾਤਮਾ ਤੁਹਾਨੂੰ ਵੀ ਇਦਾਂ ਦੀਆਂ ਖੁਸ਼ੀਆਂ ਦੇ ਪਲ ਦਵੇ, ਤੁਸੀਂ ਵੀ ਸਾਂਝੇ ਕਰਦੇ ਰਹੋ।
ਹਾਂ।
ਬਿਲਕੁਲ।
ਓਕੇ, ਫਿਰ ਬਾਏ ਬਾਏ।
ਨਾ।